ਅੱਜ ਬਤੌਰ ਕਾਂਗਰਸ ਪਾਰਟੀ ਦੇ ਉਮੀਦਵਾਰ ਅਸੀਂ ਚੋਣ ਪ੍ਰਚਾਰ ਜਿਹੜਾ ਸਾਡਾ ਸਾਰੇ ਅੰਮ੍ਰਿਤਸਰ ਵਿੱਚ ਚੱਲ ਰਿਹਾ ਜਿਹਦੇ ਚ ਅੱਜ ਸਾਡਾ ਚੋਣ ਪ੍ਰਚਾਰ ਅਜਨਾਲਾ ਹਲਕੇ ਦੇ ਵਿੱਚ ਸਦਾਰਾ ਪ੍ਰਤਾਪ ਸਿੰਘ ਜੀ ਅਜਨਾਲਾ ਇਹਨਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੀ ਕਰੀਬ 1 ਵਜੇ ਦੇ ਕਰੀਬ ਅਸੀਂ 1:30 ਵਜੇ ਦੇ ਕਰੀਬ ਅਜਨਾਲੇ ਪਹੁੰਚੇ ਇੱਕ ਸਾਡਾ ਪ੍ਰੋਗਰਾਮ ਬੱਬੂ ਪੈਲੇਸ ਸੀ ਇੱਕ ਐਮਬਾਰ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਰਹਿਦੀ ਸੀ ਔਰ ਇੱਕ ਪ੍ਰੋਗਰਾਮ ਤੇ ਸਾਨੂੰ ਜਿਹੜੀ ਸੀਪੀਆਈ ਐਮਐਲ ਐਬਰੇਸ਼ਨ ਉਹਨਾਂ ਨੇ ਸਮਰਥਨ ਦਿੱਤਾ ਔਰ ਦੂਸਰਾ ਪ੍ਰੋਗਰਾਮ ਸਾਡੇ ਵਰਕਰ ਦਾ ਸੀ ਪੰਜ ਸੱਤ ਪਿੰਡਾਂ ਦਾ ਘਟਾ ਅਸੀਂ ਜਦੋਂ ਗਏ ਉੱਥੇ ਤੇ ਪੰਜ ਸੱਤ ਮਿੰਟ ਦੇ ਬਾਅਦ ਹੀ ਅਸੀਂ ਸਟੇਜ ਤੇ ਮੈਂ ਬੋਲ ਰਿਹਾ ਸਾਂ ਔਰ ਬਿਲਕੁਲ ਸੜਕਲ ਨੂੰ ਮੇਰਾ ਮੂੰਹ ਸੇ ਸੜਕਾੜੀ ਸਾਈਡ ਤੇ ਲੜਕਾ ਪੱਜਾਇਆ ਜਿਹਦਾ ਥਲੂ ਦਾ ਘਟਿਆ ਤੇ ਔਰ ਕੁੜੀ ਉਹਦੇ ਹੱਥ ਤੇ ਲੱਗੀ ਔਰ ਜਦੋਂ ਅਸੀਂ ਵੇਖਿਆ ਔਰ ਬੰਦਿਆਂ ਨੇ ਉੱਥੇ ਕਿਉਂਕਿ ਉੱਥੇ ਵੀ ਲੋਕ ਤੋਂ ਤੱਕ ਵੀ ਲੋਕ ਸੀ ਉਹ ਮੁੰਡਾ ਸੀ लवली ਜਿਹੜਾ ਸਾਡੇ ਮਤਲਬ ਪ੍ਰਚਾਰ ਕਰਿਆ ਸਾਡਾ ਉਗਰੌਲਕ ਤੋਂ ਉਹ ਬੰਦੇ ਲੈ ਕੇ ਆਇਆ ਸੀ ਉੱਥੇ ਔਰ ਉਹ ਸਾਡੇ ਲੇਟ ਹੋਣ ਕਰਕੇ ਜਦੋਂ ਅਸੀਂ ਬੋਲਣ ਲੱਗੇ ਉਹ ਪਾਣੀ ਪੀਣ ਬਾਹਰ ਛੜਕੀ ਦੇ ਲਾ ਕੇ ਪਾਣੀ ਲੱਗਾ ਸੀ ਉੱਥੇ ਗਿਆ ਉੱਥੇ ਹੀ ਉਹਦੇ ਪਿੰਡ ਦੇ ਜਿਹੜੇ ਮੁੰਡੇ ਨੇ ਕੋਈ ਇੱਕ ਮਲਵਈ ਸਰਪੰਚ ਹੈ ਜਿਹੜਾ ਕਿ ਧਾਰੀਵਾਲ ਦਾ ਇੱਕ ਕਰੀਬੀ ਰਿਸ਼ਤੇਦਾਰੀ ਉਹ ਦੱਸਦਾ ਹੈ ਆਪਣੇ ਉਹਨੇ ਪਹਿਲਾਂ ਵੀ ਬੜੀ ਦਹਿਸ਼ਤ ਪਾਈ ਲੱਗੀ ਔਰ ਉਹਦੇ ਨਾਲ ਤਿੰਨ ਚਾਰ ਮੁੰਡੇ ਹੋਰ ਸੀ ਜਿਨ੍ਹਾਂ ਨੇ ਪਹਿਲਾਂ ਤੋਂ ਬਾਹਰ ਗੱਡੀਆਂ ਕਰੀਆਂ ਕੀਤੀਆਂ ਉਹਨੇ ਗੱਡੀਆਂ ਜਦੋਂ ਵੇਖੀਆਂ ਔਰ ਪਾਣੀ ਪੀਣ ਲੱਗਾ ਤੇ ਆ ਕੇ ਸਿੱਧਾ ਹੀ ਉਹਦੇ 'ਚ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਤਿੰਨ ਫਾਇਰ ਕੀਤੇ ਜਿੱਚ ਇੱਕ ਗੋਲੀ ਜਿਹੜੀ ਆ ਉਹਦੀ ਬਾਹ 'ਚ ਲੱਗੀ ਔਰ ਇੱਕ ਗੋਲੀ ਦਾ ਕੋਲ ਸਾਨੂੰ ਮਿਲਿਆ ਵੀ ਆ ਫਿਰ ਉਹਨਾਂ ਕਿਰਪਾਨ ਨਾ ਹੁੰਦੇ ਉਹਦੇ ਪੱਟ ਮਾਰਿਆ ਜਿਹੜਾ ਉਹਦੇ ਹੱਥ 'ਚ ਵਿੱਚ ਦੋਵੇਂ ਹੱਥੋਂ ਦੇ ਜਿਹੜੇ ਆ ਉਹ ਦੋਵਾਂ ਹੱਥਾਂ ਤੇ ਸੱਟ ਲੱਗੀ ਸਾਡੇ ਕਹਿਣ ਦਾ ਮਤਲਬ ਹੈ ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ ਲੋਕਤੰਤਰ ਹੈ ਲੋਕਤੰਤਰ ਦੇ ਵਿੱਚ ਵਿਚਾਰਾਂ ਦੀ ਲੜਾਈ ਹੈ ਇਹੋ ਜੀ ਲੜਾਈ ਜਿਹੜੀ ਹਥਿਆਰਮੰਦ ਲੜਾਈ ਹੈ ਇਹਦਾ ਕਿਤੇ ਵੀ ਥਾਂ ਨਹੀਂ ਪਹਿਲੀ ਗੱਲ ਤੇ ਹੈ ਕਿ ਪੁਲਿਸ ਪ੍ਰਸ਼ਾਸਨ ਦੱਸੇ ਅੱਜ ਜਦੋਂ ਕਿ ਸਾਰੇ ਹਥਿਆਰ ਜਮਾਏ ਸਾਰੀਆਂ ਪਾਰਟੀਆਂ ਦੀ ਸਾਡੇ ਪਾਰਟੀਆਂ ਦੇ ਖਾਸ ਕਰ ਹਰ ਵਰਕਰ ਦਾ ਹਥਿਆਰ ਜਮਾਏ ਪਰ ਇਹ ਇਹਨੇ ਕਿਨੇ ਜਾਦੇ ਦਿੱਤੀ ਹੈ ਹਥਿਆਰ ਕਿਦੇ ਸੀ ਦੂਜੀ ਗੱਲ ਇਹ ਜਿਹੜਾ ਗੁੰਡਾ ਤੰਤਰ ਹੈ ਇਹ ਧਾਰੀਵਾਲ ਸਾਹਿਬ ਜਿਹੜੇ ਨਾਲ ਤੁਰੇ ਫਿਰਦੇ ਨੇ ਇਹਨਾਂ ਨੇ ਤਹਿਸ਼ਤ ਪਾ ਰੱਖੀ ਹੈ ਔਰ ਮੈਂ ਕਹਿਣਾ ਚਾਹੁੰਦਾ ਅਸੀਂ ਲੋਕਤੰਤਰ ਦੇ ਵਿੱਚ ਗੁੰਡਾ ਤੰਤਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਸੇ ਇਹੀ ਗੁੰਡਾ ਤੰਤਰ 2007 ਤੋਂ ਲੈ ਕੇ 17 ਤੱਕ ਸੀ ਉਹੀ ਹਾਲੋਂ ਇਹਨਾਂ ਨੇ ਸ਼ੁਰੂ ਕੀਤਾ ਅੱਜ ਬਖਲਾਟ ਐ ਇਲੈਕਸ਼ਨ ਦੀ ਕਿਉਂਕਿ ਇਹਨਾਂ ਨੂੰ ਜਵਾਬ ਮੰਗਦੇ ਨੇ ਲੋਕ ਪਿੰਡਾਂ 'ਚ ਥਾ-ਥਾ ਡਰੱਗ ਵਿਕਦੇ ਆ ਪਿੰਡਾਂ 'ਚ ਥਾ-ਥਾ ਲੋਕ ਇਹਨਾਂ ਨੂੰ ਘੇਰ ਰਹੇ ਨੇ ਕੜਕ ਜਿਹੜੀ ਉਹ ਕਰੀਬ 5 ਕਿਲੋ ਰਹਿ ਗਈ ਐ ਔਰ ਹਰ ਘਰ ਦੇ ਵਿੱਚ ਇਹਨਾਂ ਦੇ ਵਿਰੁੱਧ ਵਿਰੋਧ ਐ ਔਰ ਲਾਅਨ ਆਰਡਰ ਦੀ ਸਥਿਤੀ ਜਿਹੀ ਹੋਜੀ ਐ ਪੰਜਾਬ 'ਚ ਉਹਦੀ ਸ਼ਰਿਆ ਮਿਸਾਲ ਵੇਖ ਲਓ ਕਿ ਕਾਂਗਰਸ ਦਾ ਉਮੀਦਵਾਰ ਤੇ ਕੋਈ ਵੀ ਹੋਵੇ ਭਾਵੇਂ ਲੋਕ ਸਭਾ ਦਾ ਉਮੀਦਵਾਰ ਪ੍ਰਚਾਰ ਕਰ ਰਿਹਾ ਹੋਵੇ ਔਰ ਕਿੰਨੀ ਦਲੇਰੀ ਹੈ ਕਿੰਨੀ ਹਿੰਮਤ ਹੈ ਔਰ ਹਿੰਮਤ ਐਵੇਂ ਨਹੀਂ ਆਉਂਦੀ ਜਦੋਂ ਕੋਈ ਪਿੱਛੇ ਨਾ ਹੋਵੇ ਉਹਦੇ ਨਾਲ ਹੀ ਹਿੰਮਤ ਆਉਂਦੀ ਹੈ ਔਰ ਸ਼ਰੇਆਮ ਆਪੋਜੀਟ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਉਹ ਸਰਪੰਚ ਦਾੜਾ ਰਿਸ਼ਤੇਦਾਰ ਹੈ ਔਰ ਇਸ ਸਰਪੰਚ ਦੀ ਗੂੜੀ ਰਿਸ਼ਤੇਦਾਰੀ ਇੱਕ ਸ਼ਵੇਕ ਸਿੰਘ ਨੇ ਜਿਹੜੇ ਦੇ ਕਲਾਂ ਦੇ ਜਿੱਥੇ ਧਾਰੀਵਾਲ ਰਹਿੰਦਾ ਹੈ ਉਹਦੇ ਨਾਲ ਗੂੜੀ ਰਿਸ਼ਤੇਦਾਰੀ ਕੁੜਮਾਚਾਰੀ ਦੱਸਦਾ ਹੈ ਉਹ ਮੇਰੀ ਔਰ ਉਹੀ ਸਾਰਾ ਜਿਹੜਾ ਧਾਰੀਵਾਲ ਸਾਹਿਬ ਦਾ ਕਰਤਾ ਧਰਤਾ ਉਹ ਸ਼ਵੇਕ ਸਿੰਘ ਹੀ ਹੈ ਸੋ ਉਹਨੇ ਨਾਲ ਉਹਨਾਂ ਦੀ ਦਲੇਰੀ ਵਧੀ ਅੱਜ ਇਲੈਕਸ਼ਨ ਜਦੋਂ ਕੋਡ ਲਗਾਇਆ ਉਦੋਂ ਜਨਾਲਾ ਸਾਹਿਬ ਵੀ ਉੱਥੇ ਪੁੱਛਿਆ ਇਹਨਾਂ ਨੂੰ ਹਾਲਾਤ ਕੀ ਸਾਡੇ ਬਣੇ ਲੋਕਾਂ ਚ ਇੰਨੀ دہشت ਭਈ ਔਰ ਉਹ ਬੜੇ ਰਾਮ ਦੇ ਨਾਲ ਗਏ ਆ ਔਰ ਸਾਨੂੰ ਹੁਣ ਪਤਾ ਲੱਗਾ ਕਿ ਕਿਤੇ ਸੱਜੇ ਗਏ ਕਿਤੇ ਹਸਪੀਟਲ ਚ ਦਾਖਲਾ ਉਹਨੂੰ ਫਿਰ ਤੇ ਅਸੀਂ ਉਦੋਂ ਕਿਹਾ ਸੀ ਕਿ ਕੱਲਾ ਮੁੰਡਾ ਇਕੱਲੇ ਤੇ ਦੋਵਾਂ ਬਾਵਾ ਤੇ ਗੋਡੀਆਂ ਲੱਗੀਆਂ ਜੇ ਉਹਨੂੰ ਉੱਥੇ ਇੱਕ ਡਰਾਈਵਰ ਸੀ ਵਿਚਾਰ ਉਹਨੇ ਦੱਸਿਆ ਕਿ ਇੱਕ ਮੇਰੇ ਪੈਰਾਂ 'ਚ ਵੀ ਇਹਨਾਂ ਨੇ ਮਾਰੀ ਔਰ ਇੰਨੀ ਦਲੇਰੀ ਔਰ ਇੰਨੀ ਗੁੰਡਾਗਰਦੀ ਜਿਹੜੀ ਹੈ ਇਹਨੂੰ ਕਿਤੇ ਸਾਡੇ ਖਾਸ ਕਰਕੇ ਅੰਮ੍ਰਿਤਸਰ ਚ ਕਿਤੇ ਤਾਂ ਨਹੀਂ ਹੈਗਾ ਲੋਕ ਤੱਕੇ ਬਹੁਤ ਪਰੇਸ਼ਾਨ ਨੇ ਇਹ ਹੋਰ ਪਰੇਸ਼ਾਨੀ ਬਕਰੀ ਜਿਹੜੀ ਐ ਇਹਨਾਂ ਨੇ ਗੁੰਡਾ ਤੰਤਰ ਨਾ ਦਿੱਤੀ ਐ ਤੇ ਭੁਖਲਾਟ ਐ ਇਹਨਾਂ ਤੁਸੀਂ ਲੈਕਚਰ ਲੜੋ ਪ੍ਰਚਾਰ ਕਰੋ ਜਿੰਨਾ ਮਰਜ਼ੀ ਕਰੋ ਕੋਈ ਗੱਲ ਨਹੀਂ ਆਪਣੇ ਪ੍ਰਾਪਤੀਆਂ ਰੱਖੋ ਕੀ ਕੀਤਾ ਤੁਸੀਂ ਪਰ ਜੇ ਲੋਕ ਜਵਾਬ ਮੰਗਦੇ ਆ ਉਹਦੇ ਲੋਕਾਂ ਦਾ ਜਵਾਬ ਦਾ ਜਾਂ ਲੋਕਾਂ ਨੂੰ ਤੁਸੀਂ ਧੱਕੇ ਨਾਲ ਕਿਵੇਂ ਡੱਕ ਸਕਦੇ ਜੇ ਕਿ ਲੋਕ ਕੇਹਦੇ ਰੈਲੀ ਤੇ ਨਾ ਜਾਣ ਇਹ ਕਿਸ ਤਰ੍ਹਾਂ ਹੋ ਸਕਦਾ ਮੈਂ ਕਹਿਣਾ ਚਾਹੁੰਦਾ ਤੁਸੀਂ ਸਰਕਾਰ ਹੈ ਤੁਹਾਡੀ ਪਰ ਇਹ ਜਿਹੜਾ ਰੁਪਈਆ ਐ ਇਹ ਬਿਲਕੁਲ ਜੰਗਲ ਰਾਜ ਵਾਲਾ ਰੁਪਈਆ ਐ ਅਸੀਂ ਕਿਸੇ ਕੀਮਤ ਤੇ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਸ਼ਾਂਤਮਈ ਰੋਸ਼ ਪ੍ਰਦਰਸ਼ਨ ਜੇ ਇਹਨਾਂ ਨਿਆਂ ਨਾ ਦਿੱਤਾ ਅਸੀਂ ਪੁਲਿਸ ਦੇ ਵਿਰੁੱਧ ਵੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਰਾਂਗੇ ਕਿਹੜਾ ਲੜਕਾ ਕਿਹੜਾ ਗੇਂਦਾ ਗੜਕਾ ਚੁੱਕੀ ਇੱਕ ਤੱਕਰਪਾਨ ਲੱਗੀ ਅਮਜੀਤ ਸਾਹਿਬ ਰੈਲੀ ਤੋਂ ਕਿਹਦੇ ਦੂਰ ਤੱਕ ਨਾ ਬਪਰੀ ਜੀ ਬਿਲਕੁਲ ਜਿੱਦੇ ਰੈਲੀ ਦੇ ਅਖੀਰਲੇ ਬੰਦੇ ਖੜੇ ਹੁੰਦੇ ਆ ਉਤੋਂ 670 ਫੁੱਟ ਕੋਲੋਂ ਲੋਕਾਂ ਦਾ ਰੈਲੀ ਆ ਰੋਕ ਸੀ ਸਾਡਾ ਪ੍ਰਿੰਸ ਸੀ ਜੀ ਉਹ ਲੱਗਦਾ ਪ੍ਰੀਪਲੈਨਡ ਸੀਗਾ ਪ੍ਰੀਪਲੈਨਡ ਕੰਸੀਗਾ ਬਿਲਕੁਲ ਪ੍ਰੀਪਲੈਨਡ ਮੈਨੂੰ ਦੱਸੋ ਕੋਈ ਹਿੰਮਤ ਕਰ ਸਕਦਾ ਆਪਾਂ ਰੇਲੀ ਇੰਨੇ ਸ਼ਹਿਰ ਛੋੜਨੇ ਕੋਈ ਕਿਹਨੂੰ ਪਹੁੰਚਦਾ ਇਹ ਤੇ ਜਨਾਜ਼ੇਰ ਪਿੱਛੋਂ ਗਈ ਬੰਦਾ ਕੋਈ ਮਤਲਬ ਸ਼ਾਬਾਹੀ ਨਾ ਦਵੇ ਕੋਣੇ ਮਤ ਕਰਦਾ ਉਹਨੂੰ ਨਹੀਂ ਪਤਾ ਇਲੈਕਸ਼ਨ ਕੋਡ ਲੱਗਾ ਹੈ ਕੀ ਲਾਤ ਨੇ ਔਰ ਉਹ ਉਹ ਪਹਿਲਾਂ ਵੀ ਐਵੇਂ ਜਿਹਾ ਹਰਕਤਾਂ ਕਰਦੇ ਨੇ ਦੂਜੀ ਪਾਰਟੀ ਕਰ ਉਸੇ ਸੇਮ ਪਿੰਡ ਇਹਨਾਂ ਦੀ ਆਪਸ ਵਿੱਚ ਵੀ ਕੋਈ ਰੰਜਿਸ਼ ਨਹੀਂ ਕੋਈ ਯਾਰ ਰੰਜਿਸ਼ ਬਾਜੀ ਉਹ ਵੇ ਨਾ ਉਹ ਇੱਕ ਬੱਕਰੀ ਚੀਜ਼ ਹੈ ਬੰਦਾਰ ਬੰਦੇ ਇਕੱਠੇ ਕਰ ਰਹੇ ਪਹਿਲੇ ਬੰਦੇ ਨਹੀਂ ਆਉਣ ਦਿੰਦੇ ਉਹ ਸਰਕਾਰ ਸਰਕਾਰੀ ਜਿਹੜੇ ਨਾਲ ਘਟਦੇ ਤੇ ਇਹ ਸ਼ਹਿਰ ਕਿਹਦੀ ਹੈ ਮੰਤਰੀ ਸ਼ਹਿਰ ਦੀ ਮੰਤਰੀ ਤੋਂ ਮੈਂ ਲਾਰੀ ਬੰਦਰ ਇੱਥੇ ਦਾ ਤੇ ਸ਼ਹਿਰ ਹੋਰ ਕਿਹਦੀ ਹੋਣੀ ਹੈ ਇਹ ਆਪਸੀ ਰੰਜਿਸ਼ ਹੈ ਕਿ ਸਿਆਸੀ ਰੰਜਿਸ਼ ਹੈ ਯਾਰ ਸਿਆਸੀ ਹੈ ਜਦੋਂ ਮੈਨੂੰ ਗੱਲ ਦੱਸੋ ਆਪਸੀ ਰੰਜਿਸ਼ ਹੈ ਪਿੰਡ ਸਾਰਾ ਖੁੱਲਾ ਪਿਆ ਕਰੀ ਜਾਓ ਲੜੋ ਜਿੱਥੇ ਮਰਜੀ ਰੰਸ਼ਾ ਕੱਢ ਲਓ ਇੱਕ ਰੈਲ ਚੱਲਦੀ ਰੈਲੀ ਦੇ ਸਾਹਮਣੇ ਤੁਸੀਂ ਆ ਕੇ ਪਿਆਰ ਮਾਰੇ ਇਹ ਕੀ ਹੈ ਜਿੰਨੇ ਰੇ ਹਥਿਆਰ ਨਹੀਂ ਹੋਇਆ ਹਥਿਆਰ ਜਮਾਨੀ ਸੀ ਹੋਣੀ ਚਾਹੀਦੀ ਜੀ ਉਹਨਾਂ ਤੇ ਇਹ ਤਾਂ ਪੁਲਿਸ ਨੂੰ ਪੁੱਛੋ ਨਾ ਉਹ ਮੈਂ ਸਵਾਲ ਤੇ ਜੀ ਕਰਦੇ ਆ ਰਾਲਾ ਸਾਹਿਬ ਤੁਸੀਂ ਦੱਸੋ ਪਤਾ ਤਾਂ ਕਾ ਇਹ ਸਿਟਿੰਗ ਐਮਪੀ ਕੈਂਡੀਡੇਟ ਵੀ ਉਸ ਸਿਕਿਉਰਿਟੀ ਮਿਲੀ ਹੋਈ ਤੇ ਸਿਕਿਉਰਿਟੀ ਕਿੱਥੇ ਸਾਰੀ ਬਾਹਰ ਵੀ ਰੈਲੀ ਤੱਕ ਮੇਰੇ ਵੀ ਇੱਡੀ ਵੱਡੀ ਰੈਲੀ ਜੇ 6 ਮੇਰੇ ਕੋਲ ਗਨ ਮੈਨ ਉਹ 6 ਦੇ ਸਾਰੀ ਰੋਡ ਦਾ ਕਵਰ ਕਰ ਰਹੇ ਨੇ ਸਾਥੇ ਪੁਲਿਸ ਹਾਈ ਡਿਪਲੋਏ ਕੀਤੀ ਜਾਂਦੀ ਨਹੀਂ ਉਹ ਉਹ ਸਾਰੀ ਸਕਿਉਰਿਟੀ ਸੰਧੂ ਸਾਹਿਬ ਨੂੰ ਦੇ ਬਿਠੇ ਹੈ ਹੋਰ ਕਿਸੇ ਕੋਈ ਨਹੀਂ ਸਾਡੇ ਕੋਲ ਜਾ ਜਾ ਦਓ ਧਾਰੀਵਾਲ ਕੋਲ ਤੇ ਜਾ ਸੰਧੂ ਸਾਹਿਬ ਕੋਲ ਤੁਹਾਡੇ ਆਫਿਸ ਤੇ ਵੀ ਪਿਛਲੇ ਸਮੇਂ ਦੇ ਵਿੱਚ ਇਨਸੀਡੈਂਟ ਹੋਏ ਸੀ ਤੁਸੀਂ ਉਦੋਂ ਵੀ ਉਸ ਨਾਲ ਤਨੀਏ ਕੋਈ ਕਨੈਕਸ਼ਨ ਨਹੀਂ ਨੇ ਉਹਦਾ ਕੋਈ ਕਨੈਕਸ਼ਨ ਨਹੀਂ ਹੈ ਉਹ ਪਿੰਡ ਦਾ ਹੀ ਹੈ ਕਨੈਕਸ਼ਨ ਉਹ ਪਿੰਡ ਦਾ ਉਹਦੇ ਰਿਸ਼ਤੇਦਾਰ ਦਾ ਹੈ ਮੈਂ ਮੰਗ ਕਰ ਮੇਰਾ ਮੇਰਾ ਲੈਕਚਰ ਕਮਿਸ਼ਨ ਤੋਂ ਮੰਗ ਹੈ ਇਹ ਗੁੰਡਾ ਰਾਜ ਨੂੰ ਬੰਦ ਕੀਤਾ ਜਾਵੇ ਜਿਹੜਾ ਸੈਂਸਿਟਿਵ ਡਿਕਲੇਅਰ ਕੀਤਾ ਜਾਵੇ ਅਜਨਾਲੇ ਨੂੰ ਅਜਨਾਲਾ ਸੈਂਸਟਿਵ ਜਿਹੜੀ ਅਸੈਂਬਲੀ ਦੇ ਬੂਥ ਜਿਹੜੇ ਆ ਸਾਰੇ ਸੈਂਸਟਿਵ ਡਿਕਲੇਅਰ ਕੀਤੇ ਜਾਣ ਕਿਉਂਕਿ ਧਾਰੀਵਾਲ ਦੇ ਜਿਹੜੀ ਗੁੰਡਾਗਰਦੀ ਇਹਨੇ ਕੀਤੀ ਹੈ ਹੋ ਸਕਦਾ ਲੈਕਚਰ ਵਾਲੇ ਦਿਨ ਤੇ ਲੋਕਾਂ ਦਾ ਮਨੋਬਲ ਵੀ ਟੋਨ ਕਰੇ ਓਜਲਾ ਸਾਹਿਬ ਕੀ ਹੈ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਇਹਨਾਂ ਨੂੰ ਵਿਰੋਧੀ ਧਿਰਾਂ ਨੂੰ ਵੀ ਓਜਲਾ ਸਾਹਿਬ ਦੀ ਜਿੱਤ ਹੋ ਰਹੀ ਹੈ ਕਿਉਂਕਿ 2007 'ਚ ਵੀ ਦੇਖਿਆ ਜਾਵੇ ਜਦੋਂ ਤੁਹਾਡੀ ਕੌਂਸਲਰ ਦੀ ਚੋਣ ਸੀ ਉਦੋਂ ਵੀ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ ਗਈ ਸੀ ਬੂਥ ਭੰਨ ਤੋੜ ਕੀਤੇ ਗਏ ਸਨ ਮਸ਼ੀਨਾਵੀਆਂ ਨੂੰ ਭੰਨ ਦਿੱਤੇ ਸੀ ਕੀ ਲੱਗਦਾ ਕਿ ਵਿ ਸਾਹਮਣੇ ਆਉਂਦੀ ਹੈ ਤੇ ਜਿਹੜੇ ਲੋਕ ਸੱਚ ਨਾਲ ਨਹੀਂ ਤੁਰਦੇ ਉਹ ਲੋਕ ਇਹਦਾ ਰਿਐਕਟ ਕਰਦੇ ਕਰਦੇ ਨੇ ਚਾਹੇ ਕੌਂਸਲਰ ਦੀ ਇਲੈਕਸ਼ਨ ਚ ਹੋதோ ਵੀ ਹੋਇਆ ਪਿੱਛੇ ਵੀ ਉੰਨੀ ਚ ਵੀ ਇਹ ਜਿਹੜੀ ਹਰਕਤਾਂ ਹੋਈਆਂ ਸੀ ਹੁਣ ਇਹ ਸਿਲੈਕਸ਼ਨ ਚ ਵੀ ਹੈ ਤਾਂ ਉਹ ਕਾਰਕਟਰ ਵਾਲੇ ਲੋਕ ਕੁਝ ਕਹਿਆ ਜਾਂ ਸੀ ਕਿ ਇਸ ਤਰ੍ਹਾਂ ਵੀ ਇੱਥੇ ਕੋਈ ਚੀਜ਼ ਹੋ ਰਹੀ ਹੈ ਕੁਝ ਨਹੀਂ ਕੁਝ ਨਹੀਂ ਅਸੀਂ ਤਾਂ ਬੋਲ ਰਹੇ ਆ ਜਨਾਲਾ ਤਾਂ ਬੋਲ ਕੇ ਠੇ ਜਨਾਲਾ ਤਾਂ ਦੱਸੋ ਜਰਾ ਇਹ ਨਾਲਾ ਸਭ ਦੱਸ ਦਿਓ ਠੀਕ ਹੈ ਹੈਲੋ ਲਾਅ ਐਂਡ ਆਰਡਰ ਜਿਹੜਾ ਫੇਲ ਹੋ ਰਿਹਾ ਉਹ ਅਲਜੀ ਇਲੈਕਸ਼ਨ ਦੇ ਵਿੱਚ ਕਦੀ ਇਹ ਨਹੀਂ ਸੀ ਦੇਖਿਆ ਵੀ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਤੇ ਗੋਲੀਆਂ ਚੱਲਣ ਗਈ। ਪਹਿਲੀ ਤੇ ਇਹ ਗੱਲ ਹੈ ਵੀ ਕਾਨੂੰਨ ਕਹਿੰਦਾ ਹੈ ਜਦੋਂ ਇਲੈਕਸ਼ਨ ਕੋਰਟ ਚ ਚਾਲੂ ਹੁੰਦਾ ਹੈ ਸਾਰੇ ਦੇ ਸਾਰੇ ਹਥਿਆਰ ਜਮ੍ਹਾਉਣੇ ਚਾਹੀਦੇ ਨੇ। ਹੁਣ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ। ਉਹ ਕਿੱਛੂ ਆਏ ਹਥਿਆਰ ਦੂਸਰੀ ਹੈ ਜਿਹੜੀ ਸ਼ਹਿ ਉਹਨਾਂ ਨੂੰ ਸੀਗੀ ਉਹ ਕਿਸੇ ਦੀ ਸ਼ਹਿ ਸੀਗੀ। ਉਹ ਸਮਝ ਲਓ ਵੀ ਉਹਨਾਂ ਦੀ ਮਤਲਬ ਇਹ ਸ਼ਹਿ ਸੀ ਧਾਰੀ ਵਾਲਾ। ਉਹ ਤਾ ਕਰਕੇ ਦਲੇਰੀ ਦੇ ਨਾਲੇ ਸਾਰਾ ਕਾਰਵਾਈ ਹੋਈ ਆ। ਇਹ ਬੋਲ ਰਹੇ ਸੀਗੇ ਉਹਦੇ ਹੈਗਾ ਤਕਰੀਬਨ ਉਸ ਵੈਲੀ ਪੁਆਇੰਟ ਤੋਂ ਬਾਹਰ ਗਿਆ ਪਾਣੀ ਪੀਂ ਗਿਆ ਦੋ ਪਾਣੀ ਦੀ ਉਸ ਥਾਂ ਲੱਗਾ ਉਹਨਾਂ ਨਾਲ ਕਾਰ 'ਚ ਬੈਠੇ ਡੀਕਦੇ ਪਏ ਸੀਗੇ ਉਹਨਾਂ ਕੋਲ ਹਥਿਆਰ ਸੀ ਉਤਰ ਕੇ ਦੇ ਮਗਰ ਪੈ ਗਏ ਨੇ ਹਥਿਆਰ ਉਹਨਾਂ ਤੱਕ ਪੁਲਿਸ ਵੱਲੋਂ ਇਹ ਕਹਿੰਦਾ ਤੁਹਾਨੂੰ ਇਹ ਖਤਰਾ ਹੈ ਕਿ ਤੁਹਾਡੇ ਤੇ ਹਮਲਾ ਹੋ ਸਕਦਾ ਹੈ ਦੁਬਾਰਾ ਜਿਹੜੇ ਪ੍ਰੋਟੈਕਸ਼ਨ ਮੰਗਾਗੇ ਕਿ ਜੇ ਇਹੋ ਜਿਹੀ ਹਰਕਤਾਂ ਕਰਦੇ ਜੇ ਰੈਲੀਆਂ ਦੇ ਆ ਕੇ ਬਾਹਰ ਕਰਦੇ ਤੇ ਸਕਾਰ ਪ੍ਰੋਟेक्ट ਕਰੇ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? ਪਰਸ ਨੇ ਇਹੀ ਜਾਨੂ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਧਰਨਾ ਵੀ ਲੱਗਿਆ ਸੀ ਲੋਕਾਂ ਨੇ ਲਾਤਾ ਸੀ ਬੈਠੇ ਤੇ ਪੁਲਿਸ ਨੇ ਕਿਹਾ ਕਿ ਸਾਰੇ ਪਰੇਸ਼ਾਨ ਸਾਡੇ ਸੋਨੀ ਸਾਹਿਬ ਸਾਰਿਆਂ ਦੇ ਹੋਣ ਇਹਨਾਂ ਦੇ ਪਿੱਛੇ ਸੀ ਇਹਨਾਂ ਨੂੰ ਪੁੱਛ ਲੋ ਅੱਜ ਲਾਅ ਆਰਡਰ ਦੀ ਕੀ ਸਥਿਤੀ ਹੈ ਸੋਨੀ ਸਾਹਿਬ ਤੁਸੀਂ ਦੱਸੋ ਸ਼ਾਇਦ ਵੇਖੋ ਪਹਿਲਾਂ ਤਾਂ ਜਿਹੜੀ ਇਹ ਘਟਨਾ ਵਾਪਰੀ ਆ ਇਹਦੀ ਜਿੰਨੀ ਵੀ ਨਿੰਦਾ ਕਰੋ ਉੰਨੀ ਥੋੜੀ ਆ ਲੈਕਚਰ ਨੇ ਡੈਮੋਕ੍ਰੇਸੀ ਆ ਲੋਕਤੰਤਰ ਆ ਸੋ ਅਹੀਂ ਸਾਡੀ ਪਾਰਟੀ ਅੱਗੇ ਕਹਿ ਰਹੀ ਆ ਵੀ ਜੇ ਲੋਕਤੰਤਰ ਨੂੰ ਬਚਾਉਣਾ ਹੈ ਤੇ ਫਿਰ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ ਸੋ ਅੱਜ ਜੋ ਕੁਝ ਹੋਇਆ ਅੱਜ ਜੋ ਕੁਝ ਹੋਇਆ ਤੁਸੀਂ ਮੈਂ ਜੋ ਹੁਣ ਮੀਡੀਆ 'ਚ ਵੇਖਿਆ ਟੀਵੀ 'ਤੇ ਆ ਰਿਹਾ ਸੀ ਜਿਸ ਤਰੀਕੇ ਨਾਲ ਉੱਥੇ ਗੋਲੀ ਵੀ ਚੱਲੀ ਆ ਮੁੰਡੇ ਨੂੰ ਲੱਗੀ ਆ ਸਾਡੇ ਵਰਕਰ ਨੂੰ ਉਸ ਤੋਂ ਬਾਅਦ ਕਿਰਪਾਨ ਵੀ ਦੂਜੇ ਹੱਥ 'ਚ ਵੱਜੀ ਆ ਮੈਂ ਸਮਝਦਾ ਕਿ ਸਿਰਫ ਤਾਂ ਸਿਰਫ ਡਰਾਉਣਾ ਹੈ ਲੋਕਾਂ ਨੂੰ ਲੋਕਾਂ ਨੂੰ ਡਰਾਉਣਾ ਜੇ ਲੋਕ ਡਰਨਗੇ ਤਾਂ ਲੋਕਤੰਤਰ ਕਿੱਥੇ ਬਚੂਗਾ ਲਾਅਨ ਆਰਡ ਦੀ ਜੋ ਪਟੀਸ਼ਨ ਹੈ ਅੱਜ ਪੰਜਾਬ ਦੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅੱਜ ਇਹ ਸਟੇਜਾਂ 'ਤੇ ਬੋਲਣਿਆ ਇਹ ਲਾਜ ਨਾਦਰ ਜੋ ਕੁਝ ਹੋ ਰਿਹਾ ਹੈ ਅੱਜ ਜੋ ਹਾਲਾਤ ਨੇ ਅੱਜ ਤੋਂ ਸਾਲ ਪਹਿਲਾਂ ਤੋਂ ਵੀ ਹਾਲਾਤ ਵੇਖ ਲਓ ਜੋ ਪੰਜਾਬ ਦਾ ਲਾਜ ਨਾਦਰ ਹੈ ਕੋਈ ਸੇਫ ਨਹੀਂ ਪੰਜਾਬ ਸੋ ਹੁਣ ਤੇ ਇਲੈਕਸ਼ਨ ਇਲੈਕਸ਼ਨ ਤੇ ਪੂਰੇ ਸਹੀ ਤਰੀਕੇ ਨਾਲ ਕਰਾਉਣੇ ਚਾਹੀਦੇ ਨੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ ਕੋਈ ਕਲਾ ਕਾਗਜ਼ ਦਾ ਨਹੀਂ ਕੈਂਡੀਡੇਟ ਖੜਾ ਸੋ ਸਾਰੀਆਂ ਅਸੀਂ ਨਹੀਂ ਆਂਦੇ ਕਿ ਆਪ ਦਾ ਨਾਮ ਹੋਵੇ ਜਾਂ ਭਾਜਪੀ ਦਾ ਨਾਮ ਹੋਵੇ ਸਾਰਿਆਂ ਨੂੰ ਚੋਕੋਟੀ ਜਿਹੜੀ ਆ ਇਹ ਸਰਕਾਰਾਂ ਦਾ ਕੰਮ ਹੈ ਇਲੈਕਸ਼ਨ ਕਮਿਸ਼ਨ ਦਾ ਕੰਮ ਆ ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਸ਼ਾਂਤੀ ਨਾਲ ਹੋਣ। ਸੋ ਇਲੈਕਸ਼ਨ ਕਮਿਸ਼ਨ ਤੇ ਕਰ ਰਹੇ ਨਹੀਂ ਪਰ ਆ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਜਿਹਦੀ ਮਗਰ ਸ਼ਹਿਰ ਅਰਪਤਾਬ ਜੀ ਨੇ ਦੱਸਿਆ ਗੁਰਜੀਤ ਜੀ ਨੇ ਦੱਸਿਆ ਪੰਜਾਬ ਤੋਂ ਸਰਕਾਰ ਜਿਹੜੀ ਆ ਤੇ ਜਿਹਤਰੇ ਕੰਮ ਚੱਲਦਾ ਰਹਾ ਸਰਕਾਰ ਦਾ ਤੇ ਕੀ ਬੜੀ ਗੱਲ ਹੈ। ਦੱਦਾ ਮਾਹੌਲ ਜਿਹੜਾ ਦੱਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਵੋਟਾਂ ਪਾਉਣਾ ਜਾਣ ਜੋ ਲੱਗਦਾ ਜੋ ਲੱਗਦਾ ਜੋ ਅੱਜ ਦੀ ਘਟਨਾ ਤੋਂ ਸਾਰੇ ਸਮਝ ਰਹੇ ਨੇ ਸੋ ਮੈਂ ਸਮਝਣਾ ਸੀ ਕੌਣ ਕਮਿਸ਼ਨ ਨੂੰ ਰਿਕਵੈਸਟ ਕਰਾਂਗੇ ਉਹਨਾਂ ਨੂੰ ਅਸੀਂ ਰਿਕਵੈਸਟ ਕਰਾਂਗੇ ਮਿਲਾਂਗੇ ਵੀ ਕਿ ਸਾਡੀ ਜਿਹੜੀ ਇਹ ਲੈਕਚਨ ਹੈ ਪਾਰਲੀਮੈਂਟ ਦੀ ਸਾਡੀ ਕੱਲਿਆਂ ਦੀ ਨਹੀਂ ਪੰਜਾਬ ਦੀ ਹੈ ਸਾਰੇ ਪੰਜਾਬ ਤੇ 13 ਸੀਟਾਂ ਲੜ ਰਿਹਾ ਪੰਜਾਬ ਸਰਕਾਰ ਦੀ ਵੀ ਜਿੱਥੇ ਜ਼ਿੰਮੇਵਾਰੀਆਂ ਉੱਥੇ ਲਖਣ ਕਮਿਸ਼ਨ ਨੇ ਹੁਣ ਸਭ ਕੁਝ ਵੇਖਣਾ ਹੈ ਸੋ ਅਸੀਂ ਉਹਨਾਂ ਨੂੰ ਰਿਕਵੈਸਟ ਕਰਾਂਗੇ ਕਿ ਪੰਜਾਬ 'ਚ ਜਿਹੜੇ ਲਖਣ ਨੇ ਉਹ ਅਮਨ ਤੇ ਸ਼ਾਂਤੀ ਨਾਲ ਕਰਵਾਏ ਜਾਣ ਜੇ ਕੋਈ ਇਦਾਂ ਤਖਾ ਹੋਇਆ ਹੈ ਜੋ ਕੁਝ ਹੋਇਆ ਅੱਜ ਜਿਹੜੀ ਘਟਨਾ ਵਾਪਰੀ ਹੈ ਜਿੱਤੇ ਅਸੀਂ ਨਿੰਦਿਆ ਕਰਦੇ ਹਾਂ ਉੱਥੇ ਲਖਣ ਕਮਿਸ਼ਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ ਇਹੋ ਰਿਕਵੈਸਟ ਕਰਨ ਨੂੰ ਆਂ ਕਿ ਲਖਣ ਜਿਹੜੇ ਨੇ ਪੰਜਾਬ ਦੇ ਅਮਨ ਸ਼ਾਂਤੀ ਨਾਲ ਹੋਣ ਤੋ ਇਹੋ ਸਾਡੀ ਇਲੈਕਸ਼ਨ ਕਮਿਸ਼ਨ ਨੂੰ ਬੋਲਾ ਸਾਹਿਬ ਦਾ ਬਿਆਨ ਆਇਆ ਕਹਿੰਦੇ ਕਿ ਕਾਂਗਰਸ ਪਾਰਟੀ ਗੁੰਡਾਗਰਦੀ ਕਰ ਰਹੀ ਹੈ ਸਾਡਾ ਕੰਮ ਤਾਂ ਸੇਵਾ ਕਰਨਾ ਹੈ ਇਸਦੇ ਕੰਮ ਕਰਾਉਣੇ ਨੇ ਆਪਣੇ ਇਹ ਧਾਲੀਵਾਲ ਸਾਹਿਬ ਦਾ ਬਿਆਨ ਆਇਆ ਬਹੁਤ ਜਾ ਕੇ ਜਾ ਕੇ ਸਾਰੇ ਜਨਾਲੇ ਨੂੰ ਕੁਝ ਲੋਕ ਪ੍ਰੈਸ ਵੀ ਉੱਥੇ ਸੀ ਇਹੋ ਦਿਨਾਂ ਦੇ ਦੋ ਦੋ ਚਿਹਰੇ ਨੇ ਬੁਖਲਾਟ ਹੈ ਆ ਚੀਜ਼ ਮੈਨੂੰ ਦੱਸੋ ਕੁਝ ਲੁਕਸ਼ਪ ਕੀ ਹੋਈ ਕੋ ਅੰਦਰ ਹੋਈ ਆ ਉਹ ਕਹਿੰਦਾ ਸਾਡਾ ਸ਼ਰਮ ਛੱਡਦੇ ਉਹ ਕਹਿੰਦੇ ਸਾਡਾ ਕੋਈ ਲੈਂਦਾ ਨਾ ਉਹਨੂੰ ਪੁੱਛੋ ਕਿਉਂ ਨਹੀਂ ਰਿਸ਼ਤੇਦਾਰ ਉਹ ਜਿਹੜਾ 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 ਮਲਬਈ ਸਰਪੰਚ ਹੈ ਚਬੀਕ ਸਿੰਘ ਦਾ ਚਬੀਕ ਸਿੰਘ ਨਾਲ ਦੀ ਕੀ ਸਾਂਝ ਹੈ ਸਭ ਸਾਂਝਾ ਲੋਕਾਂ ਨੂੰ ਪਤਾ ਹੈ ਜਾ ਕੇ ਇਹ ਨਾਲੇਚ ਪਤਾ ਕਰ ਲੋ ਕੱਲੇ ਕੱਲੇ ਬੰਦੇ ਨੂੰ ਪਤਾ ਕੀ ਸਾਂਝਾ ਨੇ ਇਹਨਾਂ ਦੀ ਇਸ ਚੀਜ਼ ਦਾ ਤਾਂ ਤੁਹਾਨੂੰ ਸਾਰੇ মিডিਆ ਨੂੰ ਪਤਾ ਕੋਈ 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 ਖੇਡ ਹੋਈ ਹੈ ਵੀ ਕੋਈ ਕਹਿੰਨੇ ਕੋਈ ਨਾ ਤਾਂ ਕੰਮ ਕੀ ਮਾਰੀ ਹੈ ਗੋਲੀ ਚੱਲੀ ਹੈ ਗੋਲ ਮਰੇ ਨਹੀਂ ਔਰ ਇਹਨਾਂ ਦੇ ਬੰਦੇ ਨੇ ਸੁਭਨਾ ਨੂੰ ਪਤਾ ਹੁਣ ਚੌਂਤ ਅਧਿਕਾਰੀ ਕਹਿ ਰਿਹਾ 70 ਪਾਰ ਇਸ ਤਰ੍ਹਾਂ 70 ਪਾਰ ਚੱਲ ਜਾਗੇ ਜੇ ਦਾਤਾ ਮੋਰ ਪਤਾ ਕੀਤਾ ਰਹੂਗਾ ਇਹ ਚੁੰਗਰ ਸਖਤ ਐਕਸ਼ਨ ਲੈਣੇ ਚਾਹੀਦੇ ਆ ਇਹਦੀ ਬਕਾਇਦਾ ਜਾਂਚ ਕਰਕੇ ਅੱਜ ਕੱਲ ਤੇ ਅੱਜ ਕੱਲ ਟੈਕਨੋਲੋਜੀ ਹੈਗੀ ਆ ਇਹ ਕਿਨੇ ਕਿਨੂ ਕਾਲ ਗੀਤੀ ਤੇ ਕਿਉਂ ਗਏ ਪੂਰਾ ਪਿੱਛੇ ਤੱਕ ਜਾਓ ਦੋ ਦਿਨ ਦੀ ਕਾ ਰਿਕਾਰਡ ਕੱਢੋ ਇੱਕ ਚਲੋ ਝਗੜਾ ਬਣਿਆ ਤੁਸੀਂ ਪਿੰਡ ਚ ਕਰ ਲਓ ਹੋਇਆ ਮੰਨ ਸਕਦੇ ਜਰੇਲੀ ਜਿੱਥੇ ਹੋ ਰਹੀ ਉੱਥੇ ਕਿਉਂ ਜਿੱਥੇ ਯਾਰ ਬੰਦਾ ਇਕੱਠਾ ਹੋਇਆ ਉੱਥੇ ਕਿਉਂ ਉਹਦੇ ਮੁੰਡਾ ਨਾ ਪੱਤੇ ਰੇਲੀ ਨੂੰ ਮਾਰ ਦਿੰਦੇ ਉਹਨੂੰ ਉਹਦੇ ਭੱਜ ਪਿਆ ਅੱਗੇ ਲੱਗ ਕੇ ਹੈਲੋ ਤੇ ਕੋਈ ਨਵੀਂ ਘਟਨਾ ਨਹੀਂ ਹੈ ਪਿਛਲੇ ਰਿਕਾਰਡ ਘਟਾਈਏ ਤੇ ਅਜ ਨਾਲੇ ਦੇ ਵਿੱਚ ਸਭ ਤੋਂ ਜ਼ਿਆਦਾ ਇਲੈਕਸ਼ਨ ਲਾ ਕੇ ਬਾਈਲ ਨੂੰ ਦੀ ਅਜ ਨਾਲਾ ਸਾਡੀ ਇਲੈਕਸ਼ਨ ਮਿਲ ਲਓ ਜਾਂ ਕੋਈ ਵੀ ਇਲੈਕਸ਼ਨ ਲੈ ਲਓ بار بار ਸੈਂਸਿਟਿਵ ਇਹ ਨੂੰ ਕਿਹਾ ਜਾਂਦਾ ਜਿ ਨਾਲੇ ਕਿ ਉੱਥੇ ਰਾਜਨੀਤਿਕ ਦਬਾਅ ਮੌਜੂਦਾ ਸकता ਦਾ ਜ਼ਿਆਦਾ ਹੁੰਦਾ ਕਿ بار بار ਕਹਿੰਦੇ باوجود ਇਹ ਹਾਲਾਤ ਤਾਂ ਹੁੰਦੇ ਆ ਬਿਲਕੁਲ ਕੋਈ ਦੋ ਰਾਇ ਨਹੀਂ ਗਿਆ ਸਾਨੂੰ ਜਿਹੜੇ ਸੱਤਾ ਪੱਖ ਬੰਦੇ ਹੁੰਦੇ ਆ ਉਹ ਲੋਕਾਂ ਬਾਸ ਦੇ ਇੱਕ ਬੋਰਡ ਦੀ ਤਰ੍ਹਾਂ ਹੋਣੇ ਚਾਹੀਦੇ ਲੋਕਾਂ ਨੂੰ ਛਾਲ ਟੰਦੀ ਆ ਕਿ ਲੋਕ ਖਰਾਬ ਕਰਦੇ ਉਹਨਾਂ ਸਭ ਮੰਗ ਕੀ ਹੈ ਹੁਣ ਆਪਣੀ ਮੰਗ ਇਹ ਕੀ ਹੈ ਇਲੈਕਸ਼ਨ ਕਮਿਸ਼ਨ ਸਖਤ ਐਕਸ਼ਨ ਲਵੇ ਇਨੂ ਸਿਸਟਮ ਟਿਕਲੇਅਰ ਕਰੇ ਜਿੰਨੇ ਵੀ ਬੂਤ ਹੈ ਉਹ ਜੇ ਹੈਗੇ ਆ ਇੱਥੇ ਨਹੀਂ ਨਹੀਂ ਫੌਜੀ ਵੱਲ ਆਇਆ ਪਰ ਫੋਰ ਚਲਾਈ ਜੇ ਫੋਰਮ ਕੀਤੇ ਇਲੈਕਸ਼ਨ ਜੇ ਆਪ ਵੀ ਕੋਈ ਤੜੀ ਕਿਸੇ ਕਰਤਾ ਸੀ ਮੇਲ ਕਰ ਸਕਦੇ ਮੇਲ ਕੀਤਾ ਅੱਛਾ ਠੀਕ ਹੈ ਜੀ ਕਰੀਏ ਚਲੋ ਜੇ ਚੱਲ ਰਹੀ ਹੈ ਜੇ ਕੋਈ ਸਾਨੂੰ ਆ ਕੇ ਕਰਦਾ ਹੈ ਜੇ ਇਲੈਕਸ਼ਨ ਵਿੱਚ ਨੂੰ ਫਾਰਵਰਡ ਕਰ ਦਿੰਦੇ ਠੀਕ ਹੈ ਠੀਕ ਹੈ ਕਿ ਮੇਰੀ ਕੋਈ ਵੀ ਰੰਜਿਸ਼ ਛੜੀ ਆ ਉੱਥੇ ਨਹੀਂ ਨਜ਼ਰ ਆ ਰਹੀ ਸਿਰਫ ਇਹ ਹੈ ਜੋ ਜੋ ਵੀ ਕਿਹਨਾਰੇ ਕਾਂਗਰਸ ਵੱਲੋਂ ਜਿਆ ਕੀਤਾ ਜਾ ਰਿਹਾ ਹੈ ਜਿਹੜਾ ਬਲਵੇਈ ਸਰਪੰਚ ਹੈ ਉਹ ਕੌਣ ਹੈ ਧਾਰੀਵਾਲ ਸਾਹਿਬ ਦੇ ਸ਼ਵੀਰ ਸਿੰਘ ਜਿਹੜਾ ਇਹਦੇ ਪਿੰਡ ਦਾ ਇਹਦਾ ਇਹਦਾ ਸੱਜੇ ਨੇ ਬਹੁਤ ਉਹ ਕੁੜਮਾਚਾਰੀ ਦੱਸਦਾ ਲੋਕਾਂ ਨੂੰ ਕੋਈ ਬੰਦਾ ਹਿੰਮਤ ਕਰ ਸਕਦਾ ਕਿ ਚੱਲਦੀ ਕਿਸੇ ਰੈਲੀ ਦੇ ਬਾਹਰ ਕੋਈ ਹਰਕਤ ਹੋ ਜੇ ਜੀ ਪਰ ਉਹਨਾਂ ਦੇ ਬੰਦੇ ਨੇ ਬਸ ਚੱਲਦੀ ਰੈਲੀ ਦੇ ਬਾਹਰ ਹੀ ਹਰਕਤ ਹੋਈ ਆ ਕੋਈ ਇਹ ਨਹੀਂ ਕਿ ਕੋਈ ਅੰਦਰ ਹੋ ਜੇ ਰੰਜਿਸ਼ ਹੁੰਦੀ ਕੋਈ ਪਿੰਡ ਚ ਕੱਢ ਲੈ ਬਾਹਰ ਜਾ ਕੇ ਗੋਲੀਆਂ ਚਰਾਉਣੀਆਂ ਰੈਲੀ ਦੀ ਕੋਈ ਛੋਟੀ ਚੀਜ਼ ਹੈ ਕੋਈ ਇਲੈਕਸ਼ਨ ਕੋਡ ਲੱਗਾ ਹੋਵੇ ਔਰ ਔਰ ਇਹਨਾਂ ਨਾਲ ਰਿਲੇਟਡ ਬੰਦਾ ਉਹ ਲਈ ਸਰਪੰਚ ਕੋਣ ਹੈ ਉੱਗਰੌਲਕ ਦਾ ਸਾਰਾ ਹੀ ਨਾਲੇ ਨੂੰ ਪੁੱਛ ਲੋ ਵੀ ਕੌਣ ਹੈ ਲੇਕਿਨ ਉਹ ਕਹਿੰਦੇ ਕਿ ਇਹ ਕਾਂਗਰਸੀਆਂ ਦਾ ਕਲਚਰ ਹੈ ਕਾਂਗਰਸੀ ਹੀ ਹਮੇਸ਼ਾ ਗੋਲੀ ਚ ਚੁਲਾਉਂਦੇ ਰਹਿੰਦੇ ਤੇ ਕਾਂਗਰਸੀ ਹੀ ਕਰਦੇ ਰਹਿੰਦੇ ਬੈ ਕੇ ਉਹਦੇ ਕਹਿਣ ਨੂੰ ਕੀ ਕਹਿਣਾ ਉਹਦੇ ਨੂੰ ਲੋਕੀ ਜਵਾਬ ਦੇਣਗੇ ਕਿ ਨਾ ਕੌਣ ਹੈ ਇਹਦੇ ਨਾਲੇ ਵਾਲੇ ਬੱਚੇ-ਬੱਚੇ ਨੂੰ ਪੁੱਛ ਲੋ ਕੌਣ ਹੈ ਉਹ ਬੰਦਾ ਜਿਹਨੇ ਗੋਲੀ ਚ ਲਈ ਕੌਣ ਹੈ ਇਹਦਾ ਰਾਈਟ ਹੈ ਇੱਥੇ ਸਿਕਿਉਰਟੀ ਲੈਕਰ ਬਹੁਤ ਬੜਾ ਸਿਕਿਉਰਟੀ ਲੈਵਲ ਤਿਆਰ ਜਦ ਹੈ ਹੀ ਨਹੀਂ ਉਹ ਤਿਆਰ ਕਾਹਦੀ ਆ ਗਏ ਉਸ ਸਮੇਂ ਉਹ ਤਾਂ ਐਸਐਸਪੀ ਨੂੰ ਜੋ ਮੇਬਰ ਸਮਝਦੇ ਤੇ ਲੱਗਦਾ ਨੂੰ ਬਿਲਕੁਲ ਐਸਐਸਪੀ ਨੂੰ ਕਹਾ ਇਹ ਲਾਰਡ ਆਰਡਰ ਲਈ ਇਤਰਾਹ ਨੇਣਾ ਸਰ ਇੱਕ ਪਾਸੇ ਕਿੰਨੇ 2.5 ਲੱਖ ਦੀ ਲੀਡ ਨਾਲ ਜਿੱਤਾਂਗੇ ਦੂਜੇ ਪਾਸੇ ਇਸ ਤਰੀਕੇ ਦੀ ਕਾਰ ਸ਼ੁਰੂ ਆਉਂਦੀ ਹੈ ਨਾਲਾ ਹਲਕਾ ਹੈ ਬਈ ਵੇਖੋ ਪ੍ਰਚਾਰ ਸਾਰੇ ਨੂੰ ਕਰਨਾ ਚਾਹੀਦਾ ਲੋਕਤੰਤਰ ਤਰੀਕੇ ਨਾਲ ਪਰ ਜੇ ਕੋਈ ਪ੍ਰਚਾਰ ਕਰਦਾ ਉਹਦੇ ਚ ਗੋਲੀ ਜੇ ਕੋ ਆ ਕੇ ਚਲਾਉਂਦਾ ਅਗਲੇ ਬੰਦੇ ਮੁੰਡੇ ਦੇ ਹੱਥ ਚ ਵੱਜੀ ਹੈ ਕੁਰਬਾਨ ਵੱਜੀ ਹੈ ਕੋਈ ਚੋਰੀ ਚੀਜ਼ ਹੋਈ ਹੈ ਕੋਈ ਛੇੜਮਾਰੀ ਕਿਸ ਨੂੰ ਪਤਾ ਨਹੀਂ ਲੱਗਦਾ ਉਹ ਫੈਰ ਹੋਏ ਤਿੰਨ ਫੈਰ ਹੋਏ ਆ ਇੱਕ ਵਿਚਾਰਾ ਡਰਾਈਵਰ ਉਹਦੇ ਪੈਰਾਂ 'ਚ ਮਾਰਿਆ ਉਹਨਾਂ ਨੇ ਉਹ ਦਫਾ ਵੀ ਇੱਕ ਵੀਡੀਓ ਵੀ ਬਾਹਰ ਹੋ ਰਹੀ ਜਿਸ ਵਿੱਚ ਜਿਹੜਾ ਸ਼ਿੰਤਾਰੀ ਵਾਲਾ ਚੌਂਕ ਪ੍ਰਚਾਰ ਕਰਕੇ ਨਿਕਲਦੇ ਬਾਦੂ ਸ਼ਰਾਬ ਚੱਲਦੀ ਨਜ਼ਰ ਆ ਰਹੀ ਹੈ ਤੇ ਕੀ ਲੱਗਦਾ ਚੌਂਕ ਕੋਈ ਚੰਗੇ ਕਿਉਂਕਿ ਇਹ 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 ਇਹਨਾਂ ਦੀ ਮਾਨਸਿਕਤਾ ਹੀ ਹੋਜੀ ਹੈ ਪਰ ਲੋਕਤੰਤਰ 'ਚ ਇਹ ਚੀਜ਼ਾਂ ਕਿਤੇ ਵੀ ਜਗ੍ਹਾ ਨਹੀਂ ਦਿੰਦੀਆਂ ਚੋਣ ਪ੍ਰਚਾਰ ਸ